ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਸੂਜੀ ਤੇ ਆਲੂ ਤੋਂ ਫਰਾਈਜ਼। ਜਿਹੜੀਆਂ ਇਹ ਵਾਲੀਆਂ ਫਰਾਈਜ਼ ਹੈਗੀਆਂ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀਆਂ ਹੈ ਤੇ ਬੱਚੇ ਇਹਨਾਂ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ ਤੇ ਬਹੁਤ ਜ਼ਿਆਦਾ ਸੌਖੀਆਂ ਨੇ ਘਰ ਦੇ ਵਿੱਚ ਹੀ ਬਣਾਉਣੀਆਂ ਤੇ ਬਹੁਤ ਘੱਟ ਸਮਾਨ ਤੋਂ ਬਣ ਕੇ ਤਿਆਰ ਹੋ ਜਾਂਦੀਆਂ ਹੈ। ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਗੈਸ ਦੇ ਉੱਤੇ ਕੜਾਈ ਰੱਖ ਦੇਵਾਂਗੇ। ਕੜਾਈ ਦੇ ਵਿੱਚ ਅਸੀਂ ਇੱਕ ਕੌਲੀ ਪਾਣੀ ਦੀ ਪਾਵਾਂਗੇ। ਗੈਸ ਨੂੰ ਅਸੀਂ ਕਰ ਦੇਵਾਂਗੇ ਔਨ। ਦੋ ਚਮਚ ਅਸੀਂ ਇਹਦੇ ਵਿੱਚ ਪਾਵਾਂਗੇ ਤੇਲ ਦੇ। ਤੁਸੀਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ, ਦੇਸੀ ਘਿਓ ਜਾਂ ਰਿਫਾਈਨਡ ਕਿਸੇ ਵੀ ਤਰ੍ਹਾਂ ਦਾ ਤੁਸੀਂ ਤੇਲ ਪਾ ਦੇਵੋ। ਤੇ ਇਹਨੂੰ ਅਸੀਂ ਉਬਾਲਾ ਆਉਣ ਤੱਕ ਇਹਦੀ ਅਸੀਂ ਉਡੀਕ ਕਰਾਂਗੇ। ਜਦੋਂ ਉਬਾਲਾ ਆਉਣਾ ਸ਼ੁਰੂ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਸੂਜੀ ਦੀ। ਇੱਕ ਕੌਲੀ ਅਸੀਂ ਪਾਣੀ ਪਾਣਾ ਹੈ, ਇੱਕ ਕੌਲੀ ਹੀ ਅਸੀਂ ਸੂਜੀ ਦੀ ਪਾਵਾਂਗੇ। ਸੂਜੀ ਪਾਉਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਨਾਲ ਹੀ ਜਿਹੜੀ ਗੈਸ ਆ ਉਹਨੂੰ ਬੰਦ ਕਰ ਦੇਵਾਂਗੇ ਤੇ ਇਹਨੂੰ ਅਸੀਂ ਢੱਕ ਕੇ ਰੱਖ ਦੇਵਾਂਗੇ ਤਾਂ ਜੋ ਜਿਹੜੀ ਸੂਜੀ ਹੈਗੀ ਹੈ ਚੰਗੀ ਤਰ੍ਹਾਂ ਫੁੱਲ ਜਾਵੇ। ਦੂਸਰੀ ਸਾਈਡ ਤੇ ਅਸੀਂ ਆਲੂ ਲੈ ਲਵਾਂਗੇ। ਇੱਥੇ ਅਸੀਂ ਅੱਠ ਆਲੂ ਲਏ ਨੇ ਤੇ ਇਹਨਾਂ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਜਾਂ ਤੇ ਮੈਸ਼ ਕਰ ਲਵਾਂਗੇ ਜਾਂ ਅਸੀਂ ਇਹਨਾਂ ਨੂੰ ਕੱਦੂਕਸ ਕਰ ਲਵਾਂਗੇ। ਆਲੂ ਜਿਹੜੇ ਹੈਗੇ ਸਾਰੇ ਅਸੀਂ ਇਹਨਾਂ ਨੂੰ ਕੱਦੂਕਸ ਕਰਕੇ ਰੱਖ ਲਵਾਂਗੇ। ਆਲੂ ਜਿਹੜੇ ਸਾਡੇ ਕੱਦੂਕਸ ਹੋ ਚੁੱਕੇ ਨੇ ਤੇ ਹੁਣ ਜਿਹੜੀ ਸਾਡੀ ਸੂਜੀ ਆ ਅਸੀਂ ਉਹਨੂੰ ਚੈੱਕ ਕਰ ਲਵਾਂਗੇ। ਇੱਧਰ ਜਿਹੜੀ ਸਾਡੀ ਸੂਜੀ ਆ ਉਹ ਵੀ ਸੈੱਟ ਹੋ ਚੁੱਕੀ ਹੈ। ਇਹਨੂੰ ਇੱਕ ਵਾਰ ਅਸੀਂ ਕੜਛੀ ਮਾਰ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਸੂਜੀ ਜਦੋਂ ਚੰਗੀ ਤਰ੍ਹਾਂ ਠੰਡੀ ਹੋ ਜਾਏਗੀ, ਅਸੀਂ ਇਹ ਵਾਲੀ ਸੂਜੀ ਨੂੰ ਆਲੂਆਂ ਦੇ ਵਿੱਚ ਮਿਕਸ ਕਰਾਂਗੇ, ਪਰ ਅਸੀਂ ਇਹਨੂੰ ਠੰਡੀ ਹੋਣ ਤੇ ਮਿਕਸ ਕਰਾਂਗੇ, ਗਰਮ-ਗਰਮ ਨਹੀਂ ਕਰਾਂਗੇ। ਇੱਧਰ ਜਿਹੜੀ ਸਾਡੀ ਸੂਜੀ ਹੈ ਠੰਡੀ ਹੋ ਚੁੱਕੀ ਹੈ, ਇਹਨੂੰ ਹੁਣ ਅਸੀਂ ਪਾ ਦੇਵਾਂਗੇ ਪਰਾਤ ਦੇ ਵਿੱਚ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਧਨੀਆ ਤੇ ਹਰੀਆਂ ਮਿਰਚਾਂ। ਇੱਥੇ ਜਿਹੜਾ ਧਨੀਆ ਅਸੀਂ ਬਰੀਕ ਬਰੀਕ ਕੱਟ ਕੇ ਰੱਖ ਲਿਆ ਹੈ, ਨਾਲ ਅਸੀਂ ਪਾ ਦੇਵਾਂਗੇ ਹਰੀਆਂ ਮਿਰਚਾਂ। ਤਿੰਨ ਅਸੀਂ ਹਰੀਆਂ ਮਿਰਚਾਂ ਲਈਆਂ ਹੈ, ਉਹਨਾਂ ਨੂੰ ਵੀ ਆਪਾਂ ਬਿਲਕੁਲ ਬਰੀਕ ਬਰੀਕ ਕੱਟਿਆ ਹੈ। ਅੱਧਾ ਕੁ ਚਮਚ ਅਸੀਂ ਪਾ ਦੇਵਾਂਗੇ ਨਮਕ ਦਾ, ਅੱਧਾ ਚਮਚ ਹੀ ਪਾਣਾ ਹੈ, ਇਸ ਤੋਂ ਜ਼ਿਆਦਾ ਨਹੀਂ ਕੁਛ ਪਾਣਾ, ਨਾ ਹੀ ਆਪਾਂ ਇਹਦੇ ਵਿੱਚ ਕੋਈ ਹੋਰ ਮਸਾਲਾ ਪਾਵਾਂਗੇ। ਨਮਕ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਿੱਦਾਂ ਅਸੀਂ ਆਟਾ ਗੁੰਨ ਕੇ ਤਿਆਰ ਕਰਦੇ ਹਾਂ ਉਸ ਤਰ੍ਹਾਂ ਆਪਾਂ ਇਹਨੂੰ ਗੁੰਨ ਕੇ ਤਿਆਰ ਕਰਾਂਗੇ। ਕੋਸ਼ਿਸ਼ ਇਹ ਕਰਿਓ ਕਿ ਜਿਹੜੀ ਸੂਜੀ ਠੰਡੀ ਹੀ ਹੋਵੇ, ਗਰਮ ਗਰਮ ਉਹਨੂੰ ਨਾ ਪਾਇਓ ਇੱਕਦਮ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਆਟੇ ਦੇ ਵਾਂਗ ਅਸੀਂ ਇਹਨੂੰ ਗੁੰਨ ਕੇ ਤਿਆਰ ਕਰ ਲਵਾਂਗੇ। ਸੂਜੀ ਨੂੰ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਮਿਕਸ ਕਰਾਂਗੇ। ਜਦੋਂ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਜਿਹੜੀ ਇਹਦੀਆਂ ਫਰਾਈਜ਼ ਹੈਗੀਆਂ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਣਗੀਆਂ। ਜਿਹੜੀ ਸੂਜੀ ਆ ਅਲੱਗ ਨਹੀਂ ਹੋਣੀ ਚਾਹੀਦੀ, ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮੈਸ਼ ਹੋ ਜਾਵੇ, ਆਟੇ ਵਾਂਗ ਗੁੰਨ ਹੋ ਜਾਵੇ। ਇੱਧਰ ਅਸੀਂ ਸੂਜੀ ਤੇ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਕੇ ਤਿਆਰ ਕਰ ਲਿਆ ਹੈ। ਹੱਥਾਂ ਨੂੰ ਆਪਾਂ ਥੋੜ੍ਹਾ ਜਿਹਾ ਤੇਲ ਲਾ ਲਵਾਂਗੇ। ਤੇਲ ਲਾਉਣ ਦੇ ਨਾਲ ਇਹ ਹੱਥਾਂ ਨੂੰ ਚਿਪਕੇਗਾ ਨਹੀਂ ਮਟੀਰੀਅਲ ਇਹ ਵਾਲਾ। ਤੇ ਅਸੀਂ ਇਹਦੀ ਲੰਬੀ ਲੰਬੀ ਜਿਹੜੀ ਲੋਈ ਬਣਾ ਕੇ ਤਿਆਰ ਕਰ ਲਵਾਂਗੇ। ਥੋੜ੍ਹਾ ਜਿਹਾ ਅਸੀਂ ਮਟੀਰੀਅਲ ਲੈਣਾ ਹੈ, ਜਿੰਨਾ ਕੁ ਗੁਲਾਬ ਜਾਮਨ ਦਾ ਸਾਈਜ਼ ਹੁੰਦਾ ਓਨਾ ਕੁ। ਤੇ ਇਹਨੂੰ ਅਸੀਂ ਇਸ ਤਰ੍ਹਾਂ ਲੰਬਾ ਲੰਬਾ ਬੇਲ ਲਵਾਂਗੇ। ਬੇਲਣ ਤੋਂ ਬਾਅਦ ਅਸੀਂ ਫਿਰ ਪਲੇਟ ਦੇ ਉੱਤੇ ਰੱਖ ਕੇ ਇਸ ਤਰ੍ਹਾਂ ਬੇਲ ਲਵਾਂਗੇ। ਬਿਲਕੁਲ ਇੱਕਦਮ ਜਿਹੜੀ ਹੈ ਸਹੀ ਸਾਡੀਆਂ ਫਰਾਈਜ਼ ਹੈ ਬਣ ਕੇ ਤਿਆਰ ਹੋ ਜਾਣਗੀਆਂ। ਇਸੇ ਤਰ੍ਹਾਂ ਜਿਹੜੀਆਂ ਸਾਰੀਆਂ ਹੈਗੀਆਂ ਅਸੀਂ ਪਹਿਲਾਂ ਇਹਨਾਂ ਨੂੰ ਬੇਲ ਕੇ ਰੱਖ ਲਵਾਂਗੇ।
ਇੱਧਰ ਜਿਹੜੀਆਂ ਸਾਡੀਆਂ ਫਰਾਈਜ਼ ਹੈ, ਇਹ ਇੰਨੀਆਂ ਕੁ ਬੇਲ ਹੋ ਚੁੱਕੀਆਂ ਹੈ, ਇਹਨਾਂ ਨੂੰ ਅਸੀਂ ਕੜਾਹੀ ਦੇ ਵਿੱਚ ਪਾ ਦੇਵਾਂਗੇ ਤੇ ਬਾਕੀ ਅਸੀਂ ਨਾਲ ਨਾਲ ਬੇਲੀ ਜਾਵਾਂਗੇ। ਕੜਾਹੀ ਵਿੱਚ ਜਿਹੜਾ ਆਪਾਂ ਰੱਖਿਆ ਹੈ ਸਰ੍ਹੋਂ ਦਾ ਤੇਲ, ਇਹ ਆਪਾਂ ਤੇਲ ਲਿਆ ਹੈ। ਤੁਸੀਂ ਜੇ ਜਿਹੜਾ ਵੀ ਤੇਲ ਪਸੰਦ ਕਰਦੇ ਹੋ, ਰਿਫਾਈਨਡ ਵਗੈਰਾ, ਉਹ ਤੁਸੀਂ ਪਾ ਸਕਦੇ ਹੋ। ਤੇਲ ਗਰਮ ਹੋ ਚੁੱਕਾ ਹੈ ਤੇ ਇਹਨੂੰ ਅਸੀਂ ਕੜਾਹੀ ਦੇ ਵਿੱਚ ਪਾ ਦਿੰਦੇ ਹਾਂ। ਕੋਸ਼ਿਸ਼ ਇਹ ਕਰਨੀ, ਜਿਹੜੀਆਂ ਇਹ ਅਸੀਂ ਫਰਾਈਜ਼ ਪਕਾਉਣੀਆਂ ਹੈਗੀਆਂ, ਬਿਲਕੁਲ ਤੇਜ਼ ਸੇਕ ਦੇ ਉੱਤੇ ਪਕਾਉਣੀਆਂ ਹੈ। ਗੈਸ ਅਸੀਂ ਘੱਟ ਤੇ ਨਹੀਂ ਪਕਾਉਣੀਆਂ ਹੈ, ਨਹੀਂ ਤੇ ਜਿਹੜਾ ਤੇਲ ਹੈ ਇਹਨਾਂ ਦੇ ਅੰਦਰ ਮਤਲਬ ਵੜ ਜਾਏਗਾ। ਇਸ ਕਰਕੇ ਆਪਾਂ ਬਿਲਕੁਲ ਗੈਸ ਨੂੰ ਤੇਜ਼ ਰੱਖਣਾ ਹੈ। ਤੇ ਜਦੋਂ ਆਪਾਂ ਇਹਨਾਂ ਨੂੰ ਇੱਕ ਵਾਰੀ ਪਾ ਦਿੱਤਾ ਹੈ, ਫਿਰ ਅਸੀਂ ਜਿਹੜੀ ਸ਼ੇਡ ਨਹੀਂ ਮਾਰਨੀ ਹੈ। ਬਿਲਕੁਲ ਥੋੜ੍ਹੇ ਥੋੜ੍ਹੇ ਗੈਪ ਦੇ ਉੱਤੇ ਅਸੀਂ ਜਿਹੜੀ ਇਹ ਫਰਾਈਜ਼ ਪਾਉਣੀਆਂ ਹੈ ਕੜਾਹੀ ਦੇ ਵਿੱਚ, ਬਿਲਕੁਲ ਨਾਲ ਨਾਲ ਜਿਹੜੀਆਂ ਨਾ ਚਿਪਕਣ। ਜੇ ਨਾਲ ਨਾਲ ਚਿਪਕ ਗਈ ਹੈ ਤੇ ਇਹ ਸਹੀ ਨਹੀਂ ਬਣਨਗੀਆਂ। ਥੋੜ੍ਹਾ ਥੋੜ੍ਹਾ ਅਸੀਂ ਗੈਪ ਰੱਖਾਂਗੇ। ਥੋੜ੍ਹੀ ਹੀ ਦੇਰ ਦੇ ਬਾਅਦ ਦੇਖਿਓ, ਇਹ ਆਪੇ ਹੀ ਤੇਲ ਦੇ ਉੱਪਰ ਤੈਰਨ ਲੱਗ ਪੈਣੀਆਂ ਹੈ ਜਦੋਂ ਇਹ ਪੱਕ ਜਾਣਗੀਆਂ। ਇੱਕ ਵਾਰ ਇਹਨਾਂ ਨੂੰ ਸੇਕ ਲੱਗਣ ਤੋਂ ਬਾਅਦ ਅਸੀਂ ਇਹਨਾਂ ਦੀ ਜਿਹੜੀ ਸਾਈਡ ਹੈਗੀ ਉਹ ਚੇਂਜ ਕਰ ਦੇਵਾਂਗੇ ਪਿਆਰ ਦੇ ਨਾਲ। ਦੇਖੋ, ਜਿਹੜੀਆਂ ਸਾਡੀਆਂ ਫਰਾਈਜ਼ ਹੈ, ਇਹਨਾਂ ਦਾ ਕਲਰ ਚੇਂਜ ਹੋ ਚੁੱਕਾ ਹੈ ਤੇ ਇਹ ਜਿਹੜੀ ਕ੍ਰਿਸਪੀ ਬਣ ਕੇ ਤਿਆਰ ਹੋ ਗਿਆ ਹੈ। ਹੁਣ ਆਪਾਂ ਚੰਗੀ ਤਰ੍ਹਾਂ ਤੇਲ ਨਿਚੋੜ ਕੇ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਜਿਹੜੀਆਂ ਬਾਕੀ ਦੀਆਂ ਫਰਾਈਜ਼ ਹੈਗੀਆਂ, ਉਹ ਵੀ ਅਸੀਂ ਬੇਲ ਕੇ ਰੱਖ ਲਿਆ ਹੈ ਤੇ ਉਹਨਾਂ ਨੂੰ ਵੀ ਆਪਾਂ ਹੁਣ ਕੜਾਹੀ ਦੇ ਵਿੱਚ ਪਾ ਦੇਵਾਂਗੇ। ਤੇ ਇਹਨਾਂ ਨੂੰ ਆਪਾਂ ਬਿਲਕੁਲ ਜਿਹੜਾ ਗੈਸ ਹੈਗਾ ਤੇਜ਼ ਰੱਖਣਾ ਹੈ, ਘੱਟ ਬਿਲਕੁਲ ਨਹੀਂ ਕਰਨਾ, ਤੇਜ਼ ਗੈਸ ਦੇ ਉੱਤੇ ਪਕਾਵਾਂਗੇ। ਤੇ ਇੱਧਰ ਜਿਹੜੀਆਂ ਬਾਕੀ ਦੀਆਂ ਫਰਾਈਜ਼ ਆ, ਉਹ ਵੀ ਅਸੀਂ ਕੜਾਹੀ ਦੇ ਵਿੱਚ ਪਾ ਦਿੱਤੀਆਂ ਹੈ। ਜਦੋਂ ਇਹ ਵੀ ਇਹਨਾਂ ਦਾ ਕਲਰ ਚੇਂਜ ਹੋ ਜਾਏਗਾ, ਫਿਰ ਅਸੀਂ ਇਹਨਾਂ ਨੂੰ ਵੀ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਦੇਖੋ, ਇਹਨਾਂ ਦਾ ਕਲਰ ਚੇਂਜ ਹੋ ਚੁੱਕਾ ਹੈ, ਹੁਣ ਅਸੀਂ ਕੱਢ ਲਵਾਂਗੇ। ਜਿਹੜੀਆਂ ਇਹ ਫਰਾਈਜ਼ ਹੈਗੀਆਂ, ਬਹੁਤ ਜ਼ਿਆਦਾ ਸਵਾਦ ਬਣ ਕੇ, ਬਹੁਤ ਕ੍ਰਿਸਪੀ ਬਣ ਕੇ ਤਿਆਰ ਹੁੰਦੀਆਂ ਹੈ। ਬੱਚੇ ਇਹਨਾਂ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਨਾਲੇ ਜਿੱਦਾਂ ਹੁਣ ਬੱਚਿਆਂ ਨੂੰ ਘਰ ਛੁੱਟੀਆਂ ਨੇ ਤੇ ਬੱਚੇ ਕੁਝ ਨਾ ਕੁਝ ਮੰਗਦੇ ਆ, ਉਹਨਾਂ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਭੁੱਖ ਲੱਗਦੀ, ਸਾਨੂੰ ਆਹ ਦੇ ਦਿਓ, ਉਹ ਦੇ ਦਿਓ। ਤੁਸੀਂ ਉਹਨਾਂ ਨੂੰ ਘਰ ਵਿੱਚ ਹੀ ਆਹ ਵਾਲੀਆਂ ਫਰਾਈਜ਼ ਬਣਾ ਕੇ ਦੇ ਸਕਦੇ ਹੋ, ਬਹੁਤ ਸਵਾਦ ਬਣਦੀਆਂ ਨੇ ਤੇ ਬੱਚੇ ਜ਼ਰੂਰ ਇਹਨਾਂ ਨੂੰ ਖੁਸ਼ ਹੋ ਕੇ ਖਾਣਗੇ। ਦੇਖੋ, ਘਰ ਵਿੱਚ ਹੀ ਬਣਾਉਣੀਆਂ ਹੈ, ਨਾ ਅਸੀਂ ਸਾਨੂੰ ਬਾਜ਼ਾਰੋਂ ਕੁਛ ਲਿਆਉਣੇ ਪੈਣਾ। ਸੂਜੀ ਤੇ ਆਲੂ ਹਰੇਕ ਦੇ ਘਰ ਦੇ ਵਿੱਚ ਹੁੰਦੇ ਹੀ ਨੇ। ਤੇ ਦੇਖੋ, ਮੈਂ ਤੁਹਾਨੂੰ ਇੱਕ ਤੋੜ ਕੇ ਦਿਖਾਉਂਦੀ ਆ, ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਈਆਂ ਨੇ। ਤੇ ਇਹਦੇ ਉੱਪਰ ਆਪਾਂ ਹਲਕਾ ਜਿਹਾ ਚਾਟ ਮਸਾਲਾ ਤੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਛਿੜਕ ਦੇਵਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਆ ਫਿਰ ਕੋਈ ਨਵੀਂ ਵੀਡੀਓ ਦੇ ਨਾਲ।